ਲੈ ਵੀ ਹੁਣ ਆਪਾਂ ਸੱਤ ਸੌ ਪੰਜਾਹ ਤੋਂ ਸ਼ੁਰੂ ਕਰਦੇ ਹਾਂ ਸੋਨਾਲੀਕਾ। ਹਾਂ ਬਾਈ ਸੋਨੀ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਮਾਰ ਕੇ ਚੌਦਾਂ ਦੇ, ਆਰਸੀ ਪੰਦਰਾਂ ਦੀ ਆ, ਪੰਜਾਬ ਨੰਬਰ ਟਰੈਕਟਰ ਹੈਗਾ।
ਠੀਕ ਆ। ਤੇ ਟਾਇਰ ਟੂਰ ਬਾਈ ਉਵੇਂ ਹੀ ਆ ਹਜੇ ਮਾਰ ਕੇ ਵਗੈਰਾ ਹਨਾ?
ਬਣਾ ਟਾਇਰ ਨਵੇਂ ਆ।
ਹਾਂ, ਟਾਇਰ ਜਮਾਂ ਨਵੇਂ ਆ, ਪੈਰਦਾਨ ਵਗੈਰਾ ਚੰਗੀ ਤਰ੍ਹਾਂ ਕਰ ਲਿਓ ਚੈੱਕ। ਸਾਰਾ ਜਿਹੜਾ ਟਰੈਕਟਰ ਆ ਸੀਲਡ ਪਿਆ ਹੋਇਆ, ਸਾਰਾ ਡਰਾਈ ਆ, ਇੰਜਨ ਉਂਜਨ ਤੇ ਸ਼ੋਅ ਦੀ ਜਿਹੜੀ ਚੌਂਕ ਆ ਉਹ ਤੁਹਾਡੇ ਸਾਹਮਣੇ ਆ।
ਬਾਕੀ ਇਹ ਫੁੱਲ ਟੌਪ ਮਾਡਲ ਟਰੈਕਟਰ ਹੈਗਾ, ਲੋਨ ਵੀ ਟਰੈਕਟਰ ਤੇ ਹੋ ਜਾਊਗਾ।
ਹਾਂ, ਹੋ ਜਾਊਗਾ ਇਹਦੇ ਤੇ ਲੋਨ।
ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈਗਾ, ਮਾਰ ਕੇ ਚੌਦਾਂ ਦੇ, ਆਰਸੀ ਪੰਦਰਾਂ ਦੀ ਆ, ਪੰਜਾਬ ਨੰਬਰ ਆ, ਡਿਮਾਂਡ ਚਾਰ ਲੱਖ ਸੰਤਾਲੀ ਹਜ਼ਾਰ ਆ।
ਹੂੰ ਹਾਂ,
ਇਹਦਾ ਇੱਕ ਹੀ ਰੇਟ ਦੇ ਦਾਂਗੇ ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ।
ਚਾਰ ਪੰਦਰਾਂ ਦਾ, ਸੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਸੀ, ਚਾਰ ਸੰਤਾਲੀ ਤੇ ਚਾਰ ਪੰਦਰਾਂ ਦੇ ਵਿੱਚ ਦੇ ਦੇਣਗੇ।
ਟਾਇਰ ਨਵੇਂ।
ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ ਹਨਾ।
ਹਾਂ, ਬਾਕੀ ਟਾਇਰ ਟੂਰ ਨਵੇਂ ਆ ਗਏ।
ਹਾਂ, ਟਾਇਰ ਤਾਂ ਸਾਰੇ ਆ ਮਾਰ ਕੇ ਮੁੜ ਕੇ ਉਵੇਂ ਹੀ ਆ ਹਨਾ। ਆ ਸੀਲਾਂ ਵਗੈਰਾ ਕਰ ਲਓ ਚੰਗੀ ਤਰ੍ਹਾਂ ਚੈੱਕ, ਸਾਰਾ ਜਿਹੜਾ ਟਰੈਕਟਰ ਸੀਲਡ ਪਿਆ ਹੋਇਆ।
ਹਾਂ, ਬਾਕੀ ਮਗਰੋਂ ਮਗਰੋਂ ਵੀ ਕੈਮਰਾ ਮਰਾ ਦੇ ਆ, ਸੀਟਾਂ ਥੱਲੇ ਆਪਣੇ ਮੰਨ ਕੇ ਚੱਲ ਵੀ ਕੋਈ ਅਸੈਸਰੀ ਨਾ ਤੈਨੂੰ ਘੱਟ ਮਿਲੂਗੀ ਟਰੈਕਟਰ ਦੀ। ਆਹ ਡੰਡੇ, ਦੂਜੇ ਸੀਟ ਕਵਰ, ਇੰਡੀਕੇਟਰ ਕੀ ਆ, ਲਾਈਟਾਂ ਤੱਕ ਵੀ ਮੰਨ ਕੇ ਚੱਲ ਵੀ ਇਹ ਤੋਂ ਲੈ ਕੇ ਜ਼ੈਡ ਤੱਕ ਸਾਰਾ ਅਸੈਸਰੀ ਕੰਪਲੀਟ ਮਿਲੂਗੀ।
ਬਿਲਕੁਲ ਜੀ, ਡੰਡਾ ਪੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਆ ਸਪੋਰਟਾਂ ਸਪਾਟਾਂ ਸਭ ਮੰਨ ਕੇ ਚੱਲ ਵੀ ਆਪਣੇ ਟਰੈਕਟਰ ਤੇ ਬਾਰਾਂ ਪੰਦਰਾਂ ਹਜ਼ਾਰ ਦੀ ਤਾਂ ਅਸੈਸਰੀ ਲੱਗੀ ਹੁੰਦੀ ਹੈ ਯਾਰ, ਹਨਾ।
ਹੂੰ ਲੱਗੀ ਹੁੰਦੀ ਆ।
ਅਗਲਾ ਕਹਿੰਦਾ ਅਗਲਾ ਕਹਿੰਦਾ ਰੇਟ ਇਹ ਆ ਉਹ ਆ, ਗੱਲ ਕਰ ਆਪਣੇ ਉਹ ਨਹੀਂ ਆ ਵੀ ਜਾ ਕੇ ਸਿੱਧਾ ਜੋੜ ਨਹੀਂ ਹੁੰਦਾ।
ਬਿਲਕੁਲ ਬਾਈ, ਬਿਲਕੁਲ ਜੀ।
ਜਿਵੇਂ ਟਾਪ ਲਿੰਕ ਹੈ ਨਹੀਂ, ਟਾਪ ਲਿੰਕ ਵੀ ਰੇ ਨਾਲ ਮਿਲੂ, ਜੇ ਨਹੀਂ ਨਵੀਂ ਮਿਲੂ।
ਹੂੰ ਲਓ ਜੀ, ਤੇ ਹੁਣ ਬਾਈ ਸੋਨੀ ਕਿਹੜਾ ਟਰੈਕਟਰ ਦਿਖਾਵਾਂਗੇ?
ਆਹ ਨਾਟ ਗਿਆਰਾਂ ਦਿਖਾ ਦਿਓ ਪਹਿਲੇ ਪਾਸੇ।
ਉਨਾਹਠ ਗਿਆਰਾਂ ਬਾਈ, ਜਿਹੜੇ ਉਨਾਹਠ ਗਿਆਰਾਂ ਦੇ ਸ਼ੌਕੀਨ ਆ, ਟਰੈਕਟਰ ਤੇ ਰੁਪਈਆ ਵੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ।
ਇਹ ਨੜਿਨਵੇਂ ਮਾਡਲ ਆ, ਇਹ ਸ਼ੋਸ਼ਾ ਦਾ ਰੇ ਨਾਲ ਆ, ਬਾਡੀ ਦੀ ਟਚਿੰਗ ਹੋਈ ਆ।
ਠੀਕ ਆ। ਹਾਂ, ਬਾਡੀ ਦੀ ਹੋਈ ਆ।
ਇਹਦੀ ਦੋ ਲੱਖ ਸੰਤਾਲੀ ਹਜ਼ਾਰ ਡਿਮਾਂਡ ਆ, ਟਾਇਰ ਹੈਗੇ ਸੱਤਰ ਪੈਸੇ ਇਹਦੇ।
ਠੀਕ ਆ।
ਹਾਂਜੀ,
ਤੇ ਦੇਣ ਲੈਣਾ ਸੋਨੀ ਕਿੰਨੇ ਚ ਹੋ ਜਾਊਗਾ?
ਇਹ ਦੇਣ ਲੈਣ ਸਵਾ ਕੁ ਦੋ ਲੱਖ ਦਾ ਟਰੈਕਟਰ ਦੇ ਦਿਆਂਗੇ ਆਪਾਂ।
ਸਵਾ ਦੋ ਦਾ।
ਹਾਂਜੀ, ਬਸ
ਤੇ ਸੋਨੀ ਇਹ ਨਾਂ ਕਿਹੜੇ ਸੀ? ਮੈਨੂੰ ਲੱਗਦਾ ਪਹਿਲੇ ਆ,
ਇਹ ਪਹਿਲੇ ਜਾਂ ਦੂਜੇ ਹੋਊਗਾ।
ਪਹਿਲੇ ਆ ਮੈਨੂੰ ਲੱਗਦਾ, ਪਹਿਲਾਂ ਆਪਣੀ ਗੱਲ ਹੋਈ ਸੀ।
ਨਹੀਂ, ਉਹ ਤਾਂ ਵਿਕ ਗਿਆ ਸੀਗਾ, ਉਹ ਵਿਕ ਗਿਆ ਸੀ।
ਲਓ ਬਾਈ, ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ, ਉੱਤੇ ਤੋਂ ਤੇ ਥੱਲੇ ਤੋਂ। ਲਓ ਜੀ।
ਹਾਂ, ਕੋਈ ਪੱਟੀ ਮਸਾਲਾ ਨਹੀਂ ਭਰਿਆ ਹੋਇਆ, ਚੰਗੇ ਮਗਰ ਵੇੜੇ ਪਲਾਸਟਿਕ ਦੇ ਆ।
ਹਾਂ, ਵੇਟ ਬੂਟ ਲੱਗੇ ਹੋਏ ਆ। ਅੱਛਾ, ਨਾ ਬਿਲਕੁਲ ਕੋਈ ਗੱਲ ਨਹੀਂ।
ਇਹ ਦੱਸ ਦੇ ਕਿਉਂ ਕਈ ਵਾਰੀ ਸੱਜਣ ਮਿੱਤਰ ਕੋਈ ਵੀਡੀਓ 'ਚ ਨਹੀਂ ਪਤਾ ਲੱਗਦਾ ਹਨਾ।
ਆ ਜਿਹੜੇ ਬਾਈ ਵੇਟ ਆ ਇਹ ਹੈਗੇ ਪਲਾਸਟਿਕ ਦੇ,
ਹਾਂਜੀ, ਉਹ ਸੋਹਣੇ ਲੱਗਣ ਖਾਤਰ।
ਹਾਂ ਸ਼ੋਅ ਦੀ ਖਾਤਰ ਲਾਏ ਹੋਏ ਆ।
ਹਾਂਜੀ
ਤੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਿਲਕੁਲ ਜੈਨੂਅਨ ਆ, ਬਿਲਕੁਲ ਜੈਨੂਅਨ ਕੰਡੀਸ਼ਨ ਆ ਉਨਾਹਠ ਗਿਆਰਾਂ ਦੀ।
ਹਾਂਜੀ,
ਤੇ ਹੁਣ ਬਾਈ ਆਪਾਂ ਪਚਵੰਜਾ ਸੌ।
ਪਚਵੰਜਾ ਸੌ ਦੇ ਦੋ ਹਜ਼ਾਰ ਨੌ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਡਿਮਾਂਡ ਆ, ਥ੍ਰੀ ਸਪੀਡ ਵਾਲਾ ਆ ਗਿਆ, ਥ੍ਰੀ ਸਪੀਡ ਆ।
ਠੀਕ ਆ।
ਬਾਕੀ ਕਨੋਪੀ ਵਗੈਰਾ ਸਮਾਨ ਸਮੂਨ ਇਹਦੇ ਤੇ ਲੱਗਿਆ ਹੋਇਆ ਵੀਹ ਪੱਚੀ ਹਜ਼ਾਰ ਦਾ।
ਹਾਂ, ਲਓ ਜੀ। ਤੇ ਸੋਨੀ ਟਾਇਰ ਕਿੰਨੇ ਪੈਸੇ ਪਏ ਹੋਏ ਆ ਬਾਈ?
ਟਾਇਰ ਹੈਗੇ ਸੱਤਰ ਕੁ ਪੈਸੇ।
ਸੱਤਰ ਪੈਸੇ ਟਾਇਰ ਆ ਹਨਾ।
ਹਾਂ, ਪੰਜਾਬ ਨੰਬਰ ਟਰੈਕਟਰ ਹੈਗਾ, ਚੰਗਾ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਵਾਲਾ, ਫੁੱਲ ਟੌਪ ਮਾਡਲ ਵਾਲਾ।
ਹਾਂ, ਠੀਕ ਆ।
ਇਹ ਟਰੈਕਟਰ ਦਾ ਸੌਦਾ ਮੰਨ ਕੇ ਚੱਲੋ ਵੀ ਨੌ ਮਾਡਲ, ਚਾਰ ਤੀਹ ਡਿਮਾਂਡ ਆ, ਪੂਰੇ ਚਾਰ ਲੱਖ ਦਾ ਹੋ ਜਾਊਗਾ।
ਪੂਰੇ ਚਾਰ ਦਾ, ਪੂਰੇ ਚਾਰ ਦਾ।
ਹਾਂ,
ਲੈ ਬਈ ਇਧਰੋਂ ਇੰਜਣ ਉਂਜਣ ਕਰ ਲਓ ਚੈੱਕ।
ਸੇਵ ਕਾ ਓਏ।
ਇੰਜਨ ਦੀ ਤੇ ਸ਼ੋਅ ਦੀ ਇਧਰੋਂ ਬਈ ਚਮਕ ਚੈੱਕ ਕਰੋ, ਬਿਲਕੁਲ ਜੈਨੂਇਨ ਕੰਡੀਸ਼ਨ ਆ ਟਰੈਕਟਰ ਦੀ ਤੇ ਸਾਫ਼ ਪਿਆ ਹੋਇਆ ਟਰੈਕਟਰ ਆ। ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ। ਹੁਣ ਜੌਂਡੀਅਰ ਸੜਕ ਤੇ ਜਿਹੜਾ?
ਹਾਂ।
ਠੀਕ ਆ।
ਬਾਕੀ ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ ਆ ਗਿਆ।
ਇਹ ਪੰਜਾਹ ਪੰਜਾਹ ਹੀ ਆ ਗਿਆ।
ਠੀਕ ਆ।
ਇਹ ਤਿੰਨ ਸਪੀਡ ਚ ਹੁੰਦਾ ਹੈਗਾ।
ਠੀਕ ਹੈ ਜੀ।
ਤਿੰਨ ਸਪੀਡ ਆ ਗਿਆ, ਬਹੁਤ ਚੰਗਾ ਨਵਾਂ ਟਰੈਕਟਰ ਹੈਗਾ, ਬਾਰ੍ਹਵੇਂ ਮਹੀਨੇ ਚ ਨਵਾਂ ਮੰਨ ਕੇ ਆ ਜੇ।
ਹਾਂ, ਮਲਾਈ ਵਰਗੀ ਸ਼ੋਅ ਪਈ ਆ ਬਾਈ।
ਇਹਦਾ ਫਸਟ ਕੁਆਲਿਟੀ ਦਾ ਟਰੈਕਟਰ ਆ। ਕੈਮਰਾ ਦੇ ਜਮਾ ਨਵੇਂ ਟਾਇਰ ਆ, ਟਾਇਰਾਂ ਦਾ ਬਿੱਲ ਵੀ ਮਿਲ ਜੂਗਾ।
ਬੰਬਲ ਅਜੇ ਬਾਈ ਲੱਥੇ ਵੀ ਨਹੀਂ ਆ, ਦੇਖੀ ਜ਼ੂਮ ਕਰਕੇ ਦਿਖਾਈ ਮਾੜਾ ਜਾ।
ਕਿਉਂ ਕੜਾ ਨਵਾਂ ਟਾਇਰਾਂ ਦਾ।
ਹਾਂ,
ਬਾਕੀ ਕਨੋਪੀ ਤੇ ਤਾਂ ਵੀ ਕੈਮਰਾ ਮਰਾ ਤੇ ਕਨੋਪੀ ਵਗੈਰਾ ਲੱਗੀ ਹੋਈ ਹੈਗੀ।
ਠੀਕ ਆ।
ਹਾਂਜੀ ਹਾਂਜੀ।
ਤੇ ਸੋਨੀ ਬਾਈ
ਚੱਲਿਆ ਇਹ ਚੌਂਤੀ ਸੌ ਘੰਟਾ ਚੱਲਿਆ ਰਹੀ ਨਾਲ, ਰਹੀ ਨਾਲ।
ਚੌਂਤੀ ਸੌ ਘੰਟਾ। ਠੀਕ ਆ। ਲਓ ਬਾਈ, ਆ ਸ਼ੀਟਾਂ ਸ਼ੂਟਾਂ ਬਾਈ ਆ ਚੰਗੀ ਤਰ੍ਹਾਂ ਕਰ ਲਓ ਚੈੱਕ, ਬਿਲ ਸ਼ੌਂਕੀਆ ਕੰਮ ਆ, ਵੇਟ ਲੱਗੇ ਹੋਏ ਆ।
ਹਾਂਜੀ ਹਾਂਜੀ। ਪੂਰਾ ਚੰਗਾ ਨਵਾਂ ਟਰੈਕਟਰ ਆ ਯਾਰ। ਹਾਂ, ਬਾਕੀ ਮਗਰਾੜ ਮਰੂੜ ਵੀ ਚੈੱਕ ਕਰਾ ਦੇ, ਰਹੀ ਨਾਲ ਪਏ ਆਗੇ ਮਗਰੋਂ ਮਗਰੋਂ ਕੈਮਰਾ ਮਰਾ ਦੇ ਹਾਂ, ਸਾਰਾ ਕੰਪਲੀਟ ਮਿਲ ਜੂਗਾ।
ਹੁਣ ਬੈਕ ਸਾਈਡ ਸਾਰਾ ਟਰੈਕਟਰ ਬਾਈ ਬਰੀਕੀ ਨਾਲ ਦਿਖਾ ਦੇ। ਹਾਂ, ਸਾਰਾ ਬੈਕ ਸਾਈਡ ਤੋਂ ਇਹ ਟਰੈਕਟਰ ਦੀ
ਹਾਂ, ਪਹਿਲੇ ਪਾਸੇ ਦੀ ਵੀ ਦਿਖਾ ਦੇ, ਮੰਨ ਕੇ ਚੱਲੋ ਵੀ ਪੂਰਾ ਚੰਗਾ ਟਰੈਕਟਰ ਹੈਗਾ।
ਬੈਕ ਸਾਈਡ ਤੋਂ ਇਹ ਟਰੈਕਟਰ ਦੀ ਬਿਲਕੁਲ ਜੈਨੂਇਨ ਕੰਡੀਸ਼ਨ ਆ ਬਾਈ।
ਮਗਰ ਰੈਂਬ ਰੁੰਬ ਪੂਰੇ ਚੰਗੇ ਪਏ ਹੈਗੇ।
ਹਾਂ, ਆਹੋ ਕੁੱਕ ਬਾਈ ਚੰਗੀ ਤਰ੍ਹਾਂ ਕਰਾ ਦੇ ਚੈੱਕ।
ਕੋਈ
ਠੀਕ ਆ। ਆ ਗੁੱਲਾ ਗੱਲਾ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਮਰਗਾੜ ਵਗੈਰਾ, ਮਰਗਾੜ ਉੱਤੇ ਤੋਂ ਤੇ ਥੱਲੇ ਤੋਂ ਕਰਾਈ ਬਈ ਚੈੱਕ। ਸੋਨੀ ਕੋਈ ਟੱਚਿੰਗ ਤਾਂ ਨਹੀਂ ਹੋਈ ਯਾਰ?
ਕਿਵੇਂ? ਨਹੀਂ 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 ਨਹੀਂ, ਮਗਰਲੇ ਪਾਸੇ ਮਾੜੀ ਮੋਟੀ ਇੰਡੀਕੇਟਰ ਵਾਲੇ ਥਾਂ ਤੋਂ ਇੱਕ ਥਾਂ ਤੋਂ ਹੋਈ ਹੈਗੀ।
ਟੱਚਿੰਗ ਤਾਂ ਨਹੀਂ ਹੋਈ? ਇਹ ਤਾਂ ਜਮੇ ਨਵੇਂ ਪਏ ਆ ਯਾਰ ਮਰਗਾੜ ਤਾਂ ਹੈ।
ਨਹੀਂ ਨਹੀਂ ਨਹੀਂ, ਟਰੈਕਟਰ ਹੀ ਨਵਾਂ ਹੈਗਾ, ਬਾਡੀ ਬੂਡੀ ਚੈੱਕ ਕਰਾ ਦੇਣੀ। ਆਹ ਚੀਜ਼ਾਂ ਇਹਨਾਂ ਦੀਆਂ ਤਿੜਕੀਆਂ ਹੁੰਦੀਆਂ, ਸਾਰਾ ਰੀਜਨਲ ਹੈਗਾ ਸੀਲਾ।
ਸਾਰਾ ਸੀਲ ਡਾ ਸੀਲਾ ਸੁਲਾ ਉਵੇਂ ਆ ਬਾਈ, ਹਨਾ?
ਹਾਂ ਬਸ।
ਹਾਂ, ਆ ਸਾਰੀਆਂ ਸੀਲਾ ਸੁਲਾ।
ਬਾਕੀ ਇਹਦਾ ਚੌਦਾਂ ਮਾਡਲ, ਪੰਜ ਲੱਖ ਤੇ ਸੈਂਤੀ ਹਜ਼ਾਰ ਡਿਮਾਂਡ ਆ।
ਹੂੰ
ਇਹ ਟਰੈਕਟਰ ਮੰਨ ਕੇ ਚੱਲ ਵੀ ਇੱਕ ਹੀ ਰੇਟ ਪੂਰੇ ਪੰਜ ਤੋਂ ਦੇ ਦਿਆਂਗੇ, ਜਿਹੜਾ ਤੇਰੇ ਵੀਡੀਓ ਦੇਖ ਕੇ ਆਊਗਾ।
ਪੂਰੇ ਪੰਜ ਚ ਚੌਂਤੀ ਹਜ਼ਾਰ ਰੁਪਿਆ ਡਿਸਕਾਊਂਟ ਆ।
ਮਾਨ ਤਾਨ ਹਾਂ ਨਾ ਚ।
ਠੀਕ ਆ,
ਬਾਕੀ ਆਪਣਾ ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ। ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਆ।
ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ, ਜਾਇਜ਼ ਰੇਟ ਤੇ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ। ਬਸ ਮੇਨ ਬੇਨਤੀ ਇੱਕ ਇਹ ਹੈਗੀ, ਟਰੈਕਟਰ ਆਪਾਂ ਮੰਨ ਕੇ ਚੱਲੋ ਵੀ ਤਕਰੀਬਨ ਹੀ ਤਕਰੀਬਨ ਸਾਰੇ ਦਿਖਾਈ ਦਿੱਤੇ ਹਨਾ, ਵੀ ਉਹੀ ਬੰਦਾ ਕਨੈਕਟ ਕਰੇ ਜਿਹਨੇ ਲੈਣਾ ਹੋਵੇ।
ਜੀ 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 ਬਾਈ,
ਜਿਵੇਂ ਕਈ ਕਹਿੰਦੇ ਆ ਫੋਟੋਆਂ ਫਾਟੋਆਂ WhatsApp ਤੇ ਕਿਉਂ ਇੰਨੀਆਂ ਫੋਟੋਆਂ ਪੈਂਦੀਆਂ ਨਹੀਂਗੀਆਂ।
ਪੈਂਦੀਆਂ ਨਹੀਂ ਬਾਈ। ਹਾਂ,
ਹਾਂ ਵੀ ਜਿਹੜੀ ਚੀਜ਼ ਦੱਸਤੀ ਤੁਹਾਨੂੰ ਵੀ ਮੁੜਨ ਵਾਲਾ ਦਾ ਕੰਮ ਹੈ ਹੀ ਨਹੀਂਗਾ।
ਹੂੰ ਹੂੰ
ਕਿਉਂ ਟਰੈਕਟਰ ਚੰਗੇ ਆ। ਹਾਂ, ਜਿਹੜਾ ਰੇਟ ਦੱਸਤਾ ਰੇਟ ਫਿਕਸ ਹੀ ਵਾਲਾ ਹੀ ਆ, ਮਾਨਤਾ ਨਹੀਂ ਹੋਊਗਾ ਇਹਦੇ ਚ।
ਠੀਕ ਹੈ ਜੀ।